ਇਹਨਾਂ ਨੇ ਅਜੇ ਤੱਕ ਨਾ ਕਿਸਾਨਾਂ ਦੇ ਹੱਕ 'ਚ, ਨਾ ਮਜ਼ਦੂਰਾਂ ਦੇ ਹੱਕ 'ਚ ਇਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ। ਕੋਈ ਵੀ ਬੋਲ ਕਹਿ ਦਿੰਦੇ ਨੇ, ਕਰ ਦਿੰਦੇ ਨੇ, ਸਿਰੇ ਲਾਉਂਦੇ ਕੋਈ ਨਹੀਂ ਕਿਸੇ ਵੀ ਗੱਲ ਨੂੰ, ਸਿਰਫ ਪਾਣੀ 'ਚ ਮਧਾਣੀ ਪਾ ਕੇ ਰੱਖਦੇ ਨੇ, ਕੱਖ ਨਹੀਂ ਕਰਦੇ। ਪਰ ਸਰਕਾਰ ਫਿਰ ਵੀ ਕੋਈ ਜਿੱਦ ਕਰਦੀ ਹੈ ਕਿ ਅਸੀਂ 34 ਸੈਕਟਰ ਚੰਡੀਗੜ੍ਹ ਦੇ ਅੰਦਰ ਐਂਟਰ ਨਹੀਂ ਹੋਣ ਦੇਣਾ, ਫਿਰ ਐਤਕਾਂ ਸਾਡੀ ਵੀ ਸਮਝ ਲਓ ਵੀ ਇੱਕ ਜਿੱਦ ਹੀ ਹੋਊਗੀ ਕਿ ਅਸੀਂ 34 ਸੈਕਟਰ ਦੇ ਵਿੱਚ ਹੀ ਕਰਨਾ ਜਾ ਕੇ ਤੇ 34 ਸੈਕਟਰ 'ਚ ਹੀ ਕਰਾਂਗੇ। ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਸਰਕਾਰ ਇਸ ਮਾਹੌਲ ਨੂੰ ਸਹੀ ਰੱਖਣਾ ਚਾਹੁੰਦੀ ਹੈ ਕਿ ਸਰਕਾਰ ਇਸ ਮਾਹੌਲ ਨੂੰ ਵਿਗਾੜਨਾ ਚਾਹੁੰਦੀ ਹੈ? ਸਾਡਾ ਸ਼ਾਂਤਮਈ ਪ੍ਰੋਗਰਾਮ ਹੈ, ਸ਼ਾਂਤਮਈ ਰੱਖਾਂਗੇ। ਸਰਕਾਰ ਡਾਂਗਾ ਮਾਰੇ, ਜੋ ਮਰਜ਼ੀ ਕਰੇ, ਅਸੀਂ ਸ਼ਾਂਤਮਈ ਰੱਖ ਕੇ 34 ਸੈਕਟਰ 'ਚ ਪਹੁੰਚਾਂਗੇ।
ਇਹ
ਪ੍ਰਸ਼ਾਸਨ ਨਾਲ ਗੱਲਬਾਤ ਸਾਡੀ ਉਹ ਕਮੇਟੀ ਕਰੂ। ਜੇ ਕੋਈ ਹੁੱਲੜਬਾਜ਼ੀ ਕਰਦਾ ਹੋਵੇ, ਕੋਈ ਜਥੇਬੰਦੀ ਹੁੱਲੜਬਾਜ਼ੀ ਕਰਦੀ ਏ, ਅਸੀਂ ਵੀ ਉਹਦੇ ਹਮਾਇਤੀ ਨਹੀਂ, ਅਸੀਂ ਵੀ ਕਹਾਂਗੇ ਵੀ ਨਹੀਂ ਹੋਣਾ ਚਾਹੀਦਾ।
ਅਗਰ ਜੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਤੋਂ ਵੀ ਰੋਕੂਗੀ ਸਾਡੀ ਸਰਕਾਰ, ਉਹਦਾ ਪਤਾ ਲੱਗ ਜੂਗਾ ਕਿੰਨਾ ਕੁ ਕਿਸਾਨ ਵਿਰੋਧੀ ਇਹਦਾ ਹੈਗਾ ਚਿਹਰਾ, ਕਿੰਨਾ ਕੁ ਕਿਸਾਨ ਪੱਖੀ ਹੈ ਤੇ ਕਿੰਨਾ ਕੁ ਕਿਸਾਨ ਵਿਰੋਧੀ ਹੈ।
ਕੇਂਦਰ ਸਰਕਾਰ ਨੂੰ ਬਿਨਾਂ ਮਤਲਬ ਤੋਂ ਹਰ ਮਸਲੇ ਦੇ ਵਿੱਚ ਲੱਤ ਪੰਜਾਬ ਦੇ ਵਿੱਚ ਨਹੀਂ ਅੜਾਉਣੀ ਚਾਹੀਦੀ। BBMB ਲੈ ਗਈ ਪਹਿਲਾਂ ਸਾਰਾ ਕੁਝ, ਹਨਾ? ਇਸੇ ਤਰ੍ਹਾਂ ਹੁਣ PU ਦੇ ਵਿੱਚੋਂ ਵੀ ਸਾਰਾ ਕੁਝ ਖਿੱਚਣਾ ਚਾਹੁੰਦੇ ਨੇ, ਸੈਂਟਰ ਨੂੰ ਖਤਮ ਕਰਨਾ ਚਾਹੁੰਦੇ ਨੇ, ਸੈਨੇਟ ਖਤਮ ਕਰਕੇ ਆਪਣੇ ਬੰਦੇ ਜਿਹੜੇ ਨੂੰ ਨੋਮੀਨੇਟ ਕਰਨਾ ਚਾਹੁੰਦੇ ਨੇ। ਪੰਜਾਬ ਕਦੀ ਵੀ ਐਡੀ ਛੇਤੀ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਉੱਤੇ ਦੂਜੇ ਘਰ ਨੂੰ ਕਬਜ਼ਾ ਨਹੀਂ ਕਰਨ ਦਿੰਦਾ ਹੁੰਦਾ।
ਦਿੱਲੀ ਦੇ ਵਿੱਚੋਂ ਜਿੱਤੇ ਸੰਘਰਸ਼ ਦੀ ਪੰਜਵੀਂ ਵਰ੍ਹੇਗੰਢ ਫਿਰ ਤੋਂ ਐਸਕੇਐਮ ਵੱਲੋਂ ਮਨਾਈ ਜਾਣੀ ਹੈ। ਚੰਡੀਗੜ੍ਹ ਦੇ ਵਿੱਚ sector34 'ਚ ਫਿਰ ਤੋਂ ਇੱਕ ਵਾਰ ਇਕੱਠ ਹੋਵੇਗਾ। ਤਮਾਮ ਉਹ ਚੀਜ਼ਾਂ, ਤਮਾਮ ਉਹ ਰੈਲੀਆਂ ਜਿਹੜੀਆਂ ਦਿੱਲੀ ਸੰਘਰਸ਼ ਦੌਰਾਨ ਵਿੱਢੀਆਂ ਗਈਆਂ, ਉਹ ਚੰਡੀਗੜ੍ਹ 'ਚ ਹੋਣਗੀਆਂ। ਔਰ ਅੱਜ ਮੀਟਿੰਗ 'ਚ ਐਲਾਨ ਹੋਇਆ। ਸਾਡੇ ਨਾਲ ਬੂਟਾ ਸਿੰਘ ਬੁਰਜਗਿੱਲ ਵੀ ਨੇ ਔਰ butasinghshadipur ਵੀ ਨੇ, ਦੋਨੋਂ ਪ੍ਰਧਾਨਗੀ ਮੰਡਲ ਸੀਗੇ। ਸ਼ਾਦੀਪੁਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ ਵੀ ਅੱਜ ਦਾ ਜਿਹੜਾ ਮੁੱਦਾ ਰੱਖਿਆ ਗਿਆ, 26 ਤਰੀਕ ਨੂੰ ਇਕੱਠ ਹੈ, ਸੋ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਹੈ ਕੋਈ ਉਸ ਨੂੰ ਲੈ ਕੇ?
ਉਹਦੇ ਵਾਸਤੇ ਹੀ ਕਮੇਟੀ ਬਣਾਤੀ, ਕਿਉਂਕਿ ਸਾਡੀ ਮੀਟਿੰਗ ਹੀ ਅੱਜ ਹੋਈ ਹੈ ਇਹਦੇ ਸੰਬੰਧ ਵਿੱਚ। ਵੀ 26 ਵਾਲਾ ਜਿਹੜਾ ਪ੍ਰੋਗਰਾਮ ਤਾਂ ਪਹਿਲਾਂ ਲੀਕਿਆ ਹੁੰਦਾ, ਪਰ ਮੀਟਿੰਗ ਅੱਜ ਹੋਈ ਹੈ, ਅੱਜ ਹੀ ਕਮੇਟੀ ਬਣਾਤੀ। ਉਹ ਕਮੇਟੀ ਜਿਹੜੀ ਹੋ ਸਕਦਾ ਕੱਲ੍ਹ ਨੂੰ ਗੱਲ ਕਰ ਲਵੇ ਜਾਂ ਅਗਲੇ ਦਿਨ ਕਰ ਲਵੇ, ਉਸ ਕਮੇਟੀ ਨੇ ਹੀ ਸਾਰੀ ਗੱਲ ਫਾਈਨਲ ਕਰਨੀ ਹੈ, ਪ੍ਰਸ਼ਾਸਨ ਨਾਲ ਗੱਲ ਕਰਨਗੇ। ਤੇ ਇਹ ਸਾਡਾ ਫੈਸਲਾ ਹੈ ਕਿ ਸ਼ਾਂਤਮਈ ਢੰਗ ਨਾਲ ਆਪਾਂ ਕਰਦੇ ਹੁੰਦੇ ਹਾਂ, ਸ਼ਾਂਤਮਈ ਰਹੂਗਾ। ਅਗਰ ਜੇਕਰ ਸਰਕਾਰ ਫਿਰ ਵੀ ਕੋਈ ਜਿੱਦ ਕਰਦੀ ਹੈ ਕਿ ਅਸੀਂ 34 ਸੈਕਟਰ ਚੰਡੀਗੜ੍ਹ ਦੇ ਅੰਦਰ ਐਂਟਰ ਨਹੀਂ ਹੋਣ ਦੇਣਾ, ਫਿਰ ਐਤਕਾਂ ਸਾਡੀ ਵੀ ਸਮਝ ਲਓ ਵੀ ਇੱਕ ਜਿੱਦ ਹੀ ਹੋਊਗੀ ਕਿ ਅਸੀਂ 34 ਸੈਕਟਰ ਦੇ ਵਿੱਚ ਹੀ ਕਰਨਾ ਜਾ ਕੇ ਤੇ 34 ਸੈਕਟਰ 'ਚ ਹੀ ਕਰਾਂਗੇ। ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਸਰਕਾਰ ਇਸ ਮਾਹੌਲ ਨੂੰ ਸਹੀ ਰੱਖਣਾ ਚਾਹੁੰਦੀ ਹੈ ਕਿ ਸਰਕਾਰ ਇਸ ਮਾਹੌਲ ਨੂੰ ਵਿਗਾੜਨਾ ਚਾਹੁੰਦੀ ਹੈ? ਸਾਡਾ ਸ਼ਾਂਤਮਈ ਪ੍ਰੋਗਰਾਮ ਹੈ, ਸ਼ਾਂਤਮਈ ਰੱਖਾਂਗੇ। ਸਰਕਾਰ ਡਾਂਗਾ ਮਾਰੇ, ਜੋ ਮਰਜ਼ੀ ਕਰੇ, ਅਸੀਂ ਸ਼ਾਂਤਮਈ ਰੱਖ ਕੇ 34 ਸੈਕਟਰ 'ਚ ਪਹੁੰਚਾਂਗੇ।
ਇਹ
ਪ੍ਰਸ਼ਾਸਨ ਨਾਲ ਗੱਲਬਾਤ ਸਾਡੀ ਉਹ ਕਮੇਟੀ ਕਰੂ।
ਮਤਲਬ ਇੱਕ ਤਰੀਕੇ ਦਾ ਪਹਿਲਾਂ ਹੀ ਪਲਾਨ ਹੈ ਵੀ ਰਾਜਧਾਨੀ 'ਚ ਹੀ ਕਰਨਾ ਜਾ ਕੇ।
ਨਹੀਂ, ਵੇਖੋ, ਚੰਡੀਗੜ੍ਹ ਸਾਡੀ ਰਾਜਧਾਨੀ ਹੈ, ਸਾਡਾ ਹੱਕ ਹੈ ਨਾ ਜਾਣਾ ਉੱਥੇ, ਆਪਣਾ ਫਰਜ਼ ਬਣਦਾ ਆਪਣੀ ਰਾਜਧਾਨੀ 'ਚ। ਆਪਾਂ ਆਪਣੀ ਰਾਜਧਾਨੀ ਵਿੱਚ ਵੀ ਨਹੀਂ ਜਾ ਸਕਦੇ। ਪਿਛਲੀ ਵਾਰ ਵੀ ਇਹਨਾਂ ਨੇ ਰੋਕ ਲਿਆ, ਯੂਨੀਵਰਸਿਟੀ ਵਾਲੇ ਆਪਣਾ ਪ੍ਰੋਗਰਾਮ ਦੇ ਅੰਦਰ। ਇਹ ਗਲਤ ਗੱਲਾਂ ਨੇ ਸਰਕਾਰਾਂ ਦੀਆਂ। ਹਾਂ, ਜੇ ਕੋਈ ਹੁੱਲੜਬਾਜ਼ੀ ਕਰਦਾ ਹੋਵੇ, ਕੋਈ ਜਥੇਬੰਦੀ ਹੁੱਲੜਬਾਜ਼ੀ ਕਰਦੀ ਏ, ਅਸੀਂ ਵੀ ਉਹਦੇ ਹਮਾਇਤੀ ਨਹੀਂ, ਅਸੀਂ ਵੀ ਕਹਾਂਗੇ ਵੀ ਨਹੀਂ ਹੋਣਾ ਚਾਹੀਦਾ। ਜੇ ਕੋਈ ਸ਼ਾਂਤਮਈ ਢੰਗ ਦੇ ਨਾਲ ਆਪਣਾ ਪ੍ਰੋਗਰਾਮ ਹੈ ਜਿਹੜਾ ਉਹ ਦੱਸਣਾ ਚਾਹੁੰਦਾ, ਆਪਣਾ ਪ੍ਰੋਗਰਾਮ ਕਰਨਾ ਚਾਹੁੰਦਾ ਹੈ, ਤੇ ਫਿਰ ਤੇ ਸਰਕਾਰ ਨੂੰ ਕੋਈ ਇਹਦੇ ਵਾਸਤੇ ਕੋਈ ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ ਕਿ ਸਰਕਾਰ ਰੋਕਣ ਬਹਿ ਜਾਵੇ। ਫਿਰ ਤਾਂ ਸਰਕਾਰ ਨੇ ਮਾਹੌਲ ਖਰਾਬ ਕਰਨਾ ਹੈ ਨਾ। ਇਸ ਕਰਕੇ ਸਾਡਾ ਇਹੀ ਪ੍ਰੋਗਰਾਮ ਹੈ ਕਿ 34 ਸੈਕਟਰ 'ਚ ਕਰਾਂਗੇ। ਤੁਹਾਡੇ ਚੈਨਲ ਦੇ ਜ਼ਰੀਏ ਵੀ ਕਹਿਣਾ ਚਾਹੁੰਦੇ ਆ, ਸਾਡੀ ਕਮੇਟੀ ਨੇ ਵੀ ਗੱਲ ਕਰਨੀ ਹੈ ਕਿ ਸਰਕਾਰ 34 ਸੈਕਟਰ ਦੇ ਵਿੱਚ ਸਾਨੂੰ ਜਗ੍ਹਾ ਜਿਹੜੀ ਏ ਉਹ ਅਲਾਟ ਕਰੇ। ਸਾਡਾ ਇੱਕ ਦਿਨ ਦਾ ਪ੍ਰੋਗਰਾਮ ਹੈ, ਸਵੇਰੇ ਜਾਣਾ, ਸ਼ਾਮਾਂ ਨੂੰ ਅਸੀਂ ਵਾਪਸ ਹੋ ਜਾਣਾ ਔਰ ਸ਼ਾਂਤਮਈ ਢੰਗ ਨਾਲ ਸਾਡਾ ਪ੍ਰੋਗਰਾਮ ਹੋਇਆ ਤਾਂ ਸ਼ਾਂਤਮਈ ਕਰਕੇ ਜਾਵਾਂਗੇ।
ਬਿਲਕੁਲ, ਤਾਂ ਬੂਟਾ ਸਿੰਘ ਬੁਰਜਗਿੱਲ ਵੀ ਸਾਡੇ ਨਾਲ ਹੈ। ਬੁਰਜਗਿੱਲ ਸਾਹਿਬ, ਜਿਵੇਂ ਪਿਛਲੀ ਵਾਰ ਤੁਸੀਂ ਇੱਕ ਅੰਦੋਲਨ ਵਿੱਢਿਆ ਸੀ ਵੀ ਅਸੀਂ Chandigarh ਪ੍ਰੋਗਰਾਮ ਕਰਨਾ, ਪੰਜਾਬ ਸਰਕਾਰ ਨੇ ਰਾਤੋਂ ਰਾਤ ਹੀ ਚੱਕ ਲਏ ਸੀ ਕਿਸਾਨ। ਸੋ ਅੱਜ ਦੀ ਜਿਹੜੀ ਰੂਪਰੇਖਾ ਕੀ ਰਹਿਣ ਵਾਲੀ ਹੈ ਕਿ 26 ਨਵੰਬਰ ਨੂੰ, ਕਿਉਂਕਿ ਫਿਰ ਤੋਂ ਜਿਹੜੀ ਪੰਜਾਬ ਸਰਕਾਰ ਉਸੇ ਤਰੀਕੇ ਨਾਲ ਚੱਲੂ?
ਦੇਖੋ, ਇੱਕ ਕਿਸੇ ਮੰਗਾਂ ਨੂੰ ਲੈ ਕੇ ਮੋਰਚਾ ਲਾਉਣਾ ਜਾਂ ਧਰਨਾ ਲਾਉਣਾ ਉਹ ਹੋਰ ਚੀਜ਼ ਹੈ। ਅੱਜ ਅਸੀਂ ਇਹ ਸਭ ਤੋਂ ਪਹਿਲਾਂ ਤਾਂ ਜਿਹੜੇ 750 ਕਿਸਾਨ ਸ਼ਹੀਦ ਹੋਏ ਆ, ਉਸ ਦਿਨ 'ਤੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨੀ ਆ। Chandigarh ਇਸ ਕਰਕੇ ਅਸੀਂ ਚੁਣਿਆ ਕਿਉਂਕਿ ਸਾਰੀ ਦੀ ਸਾਰੀ ਪ੍ਰੈਸ ਇੱਥੇ ਬੈਠੀ ਹੁੰਦੀ ਨੇ ਅਤੇ ਪਿਛਲੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਦਿੱਲੀ ਮੋਰਚੇ ਦੀਆਂ ਉਹ ਉਭਾਰਨੀਆਂ, ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਉਹ ਉਭਾਰਨੀਆਂ। ਇੱਕ ਦਿਨ ਦਾ ਮਤਲਬ ਸ਼ਾਂਤਮਈ ਜੇ ਕਹਿਣਾ ਹੋਵੇ ਪ੍ਰੋਗਰਾਮ ਹੈ। ਅਗਰ ਜੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਤੋਂ ਵੀ ਰੋਕੂਗੀ ਸਾਡੀ ਸਰਕਾਰ, ਉਹਦਾ ਪਤਾ ਲੱਗ ਜੂਗਾ ਕਿੰਨਾ ਕੁ ਕਿਸਾਨ ਵਿਰੋਧੀ ਇਹਦਾ ਹੈਗਾ ਚਿਹਰਾ, ਕਿੰਨਾ ਕੁ ਕਿਸਾਨ ਪੱਖੀ ਹੈ ਅਤੇ ਕਿੰਨਾ ਕੁ ਕਿਸਾਨ ਵਿਰੋਧੀ ਹੈ। ਮੈਨੂੰ ਉਮੀਦ ਤਾਂ ਨਹੀਂ ਹੈ ਕਿ ਇਹ ਰੋਕਾ ਲਾਉਣਗੇ। ਅਗਰ ਜੇ ਰੋਕਾ ਲਾਉਣਗੇ ਫਿਰ ਉਹ ਜਿਹਾ ਅਸੀਂ ਦੇਖਾਂਗੇ। ਪਹਿਲਾਂ ਅਸੀਂ ਉਹਦੇ ਨਾਲ ਜਿਹੜਾ ਸੰਵਾਦ ਰਚਾਉਣਾ ਗੱਲਬਾਤ ਦਾ, ਉਹਦੇ ਲਈ 5 ਮੈਂਬਰੀ ਕਮੇਟੀ ਬਣਾ ਕੇ ਉਹਨੂੰ ਅਸੀਂ ਜਾਣੂ ਕਰਾਉਣਾ ਕਿ ਸਾਡਾ ਜਿਹੜਾ ਇਹ ਪ੍ਰੋਗਰਾਮ ਹੈ ਕੋਈ ਉਹੋ ਜਿਹਾ ਮੋਰਚੇ ਵਗੈਰਾ ਦਾ ਨਹੀਂ ਹੈ, ਇੱਕ ਦਿਨ ਦਾ ਪ੍ਰੋਗਰਾਮ ਹੈ, ਆਲ ਇੰਡੀਆ ਸੰਯੁਕਤ ਮੋਰਚੇ ਦਾ ਪ੍ਰੋਗਰਾਮ।
ਇਹਦੇ ਵਿੱਚ ਖਾਸ ਮੰਗਾਂ ਕੀ ਰਹਿਣ ਵਾਲੀਆਂ ਨੇ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਇਹ ਜਿਹੜਾ ਇੱਕ ਦਿਨ ਦਾ ਪ੍ਰੋਗਰਾਮ ਹੈ ਜਾਂ ਕਿਹੜੀ ਕਿਹੜੀਆਂ ਮੰਗਾਂ ਉਜਾਗਰ ਕਰੋਗੇ ਇਹਨੂੰ ਲੈ ਕੇ?
ਸਭ ਤੋਂ ਪਹਿਲਾਂ ਤਾਂ ਜਿਹੜੀ ਅੱਜ ਉੱਭਰ ਕੇ ਆ ਗਈ ਮੰਗ ਕਿ ਜਿਹੜਾ ਜਦੋਂ ਅਸੀਂ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਬੈਠੇ ਹਾਂ, ਉਦੋਂ ਇੱਕ ਸੀਗਾ ਸਾਡੀ ਮੰਗ ਬਿਜਲੀ ਬਿੱਲ 2020। ਉਦੋਂ ਕੇਂਦਰ ਸਰਕਾਰ ਨੇ ਮੰਨ ਲਿਆ ਸੀ ਕਿ ਅਸੀਂ ਇਹਨੂੰ ਮਤਲਬ ਪੋਸਟਪੋਨ ਕਰਦੇ ਹਾਂ, ਨਹੀਂ ਲੈ ਕੇ ਆਵਾਂਗੇ, ਜਦੋਂ ਲੈ ਕੇ ਆਵਾਂਗੇ ਸੰਯੁਕਤ ਕਿਸਾਨ ਮੋਰਚੇ ਨਾਲ ਮੀਟਿੰਗ ਕਰਕੇ ਲੈ ਕੇ ਆਵਾਂਗੇ। ਪਰ ਅੱਜ 5 ਸਾਲਾਂ ਬਾਅਦ ਉਹਨਾਂ ਨੇ ਫੇਰ ਇਹ ਮਨ ਬਣਾ ਲਿਆ। ਮਨ ਕੀ ਬਣਾ ਲਿਆ ਇਹਨਾਂ ਨੇ, ਬਿੱਲ 1 ਦਸੰਬਰ ਤੋਂ ਸ਼ੁਰੂ ਹੋ ਰਿਹਾ ਜਿਹੜਾ ਸਰਦ ਰੁੱਤ ਦਾ ਸੈਸ਼ਨ ਆ, ਅਤੇ ਉਹਦੇ ਵਿੱਚ ਲਾਜ਼ਮੀ ਇਹਨਾਂ ਨੇ ਬਿੱਲ ਉਹ ਲੈ ਕੇ ਆਉਣਾ, ਔਰ ਬਿੱਲ ਲੈ ਕੇ ਨਹੀਂ ਆਉਣਾ, ਉਹਨੂੰ ਐਕਟ ਬਣਾਉਣਾ। ਐਕਟ ਬਣਾ ਕੇ ਮਤਲਬ ਜਿਹੜੀ ਪਾਵਰਕਾਮ ਹੈ ਉਹਨੂੰ ਸਾਰੀ ਦੀ ਸਾਰੀ ਨੂੰ ਮਤਲਬ ਕਾਰਪੋਰੇਟਾਂ ਦੇ ਹੱਥਾਂ ਵਿੱਚ ਦੇਣ ਜਾ ਰਹੇ ਨੇ। ਅਸੀਂ ਚੰਗੀ ਤਰ੍ਹਾਂ ਉਦੋਂ ਵੀ ਜਾਣੂ ਸੀ, ਅੱਜ ਵੀ ਜਾਣੂ ਹੈ। ਪਹਿਲਾਂ ਉਹਨਾਂ ਨੇ ਸਟੇਟਾਂ ਨੂੰ ਦਿੱਤਾ ਸੀਗਾ 8 ਨਵੰਬਰ ਤੱਕ ਦਾ ਸਮਾਂ, ਪਰ 8 ਨਵੰਬਰ ਤੋਂ ਵਧਾ ਕੇ ਹੁਣ ਤਰੀਕ ਉਹਨਾਂ ਨੇ 30 ਨਵੰਬਰ ਕਰਤੀ। ਪੰਜਾਬ ਸਰਕਾਰ ਨਾਲ ਮੁੱਖ ਮੰਗ ਸਾਡੀ ਇਹ ਹੋਊਗੀ ਕਿ ਉਹਦੇ ਵਿਰੋਧ ਦੇ ਵਿੱਚ ਮਤਾ ਪਾਸ ਕਰਕੇ ਕੇਂਦਰ ਸਰਕਾਰ ਨੂੰ ਭੇਜੇ।
ਅਗਰ ਉਹ ਇਹਦੇ ਵਿਰੁੱਧ ਮਤਾ ਨਹੀਂ ਪਾਉਂਦੇ 30 ਤਰੀਕ ਤੱਕ, ਤਾਂ ਫਿਰ ਪੰਜਾਬ ਸਰਕਾਰ ਵੀ ਸਾਡੇ ਨਿਸ਼ਾਨੇ ਤੇ ਹੋਊਗੀ ਜਿੱਥੇ ਸੈਂਟਰ ਸਰਕਾਰ ਹੈ।
ਬਿਲਕੁਲ ਬਿਲਕੁਲ। ਤਾਂ ਬੂਟਾ ਸਿੰਘ ਜੀ, ਤੁਸੀਂ ਜਿਵੇਂ ਜ਼ਿਕਰ ਕਰ ਰਹੇ ਸੀ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ, ਅੱਜ ਵੀ ਕੁਝ ਵਿਦਿਆਰਥੀ ਮਿਲਣ ਆਏ ਸੀ ਤੁਹਾਨੂੰ ਐਸਕੇਐਮ ਦੀ ਮੀਟਿੰਗ ਦੇ ਵਿੱਚ, ਕੀ ਕੁਝ ਉਹਨਾਂ ਦੇ ਨਾਲ ਗੱਲਬਾਤ ਹੋਈ?
ਅੱਜ ਉਹਨਾਂ ਦੀ ਕਮੇਟੀ ਤੇ ਪਹੁੰਚੀ ਸੀ, ਉਹਨਾਂ ਨੇ ਐਸਕੇਐਮ ਅੱਗੇ ਮੰਗ ਰੱਖੀ ਹੈ। ਉਹਨਾਂ ਨੇ ਐਸਕੇਐਮ ਅੱਗੇ ਮੰਗ ਰੱਖੀ ਕਿ ਸਾਡੀ ਮਦਦ ਕੀਤੀ ਜਾਵੇ, ਅੱਗੇ ਅਸੀਂ ਕੋਈ ਪ੍ਰੋਗਰਾਮ ਦੇਣੇ ਚਾਹੁੰਦੇ ਹਾਂ, ਕੋਈ 20 ਤਰੀਕ ਦੀ ਮੀਟਿੰਗ ਵੀ ਰੱਖ ਰਹੇ ਨੇ ਕੋਈ ਉਹ। ਤੇ ਅਸੀਂ ਫਿਰ ਉਹਦੇ ਉੱਤੇ ਆਪਣੀ ਵਿਚਾਰ ਚਰਚਾ ਕਰਕੇ ਅਸੀਂ ਨੂੰ ਕਿਹਾ ਵੀ ਤੁਹਾਨੂੰ ਅਸੀਂ ਮੈਸੇਜ ਕਰ ਦਿਆਂਗੇ, ਤੁਹਾਡੀ ਗੱਲ ਸਾਡੇ ਕੋਲੇ ਆ ਗਈ ਤੇ ਤੁਹਾਨੂੰ ਮੈਸੇਜ ਕਰ ਦਿਆਂਗੇ ਅਸੀਂ। ਉਹ 'ਤੇ ਅੱਜ ਕਮੇਟੀ ਬਣਾਤੀ ਇੱਕ, ਉਹ ਕਮੇਟੀ ਜਿਹੜੀ ਉਹ ਜਾ ਕੇ ਉਹਨਾਂ ਨਾਲ ਗੱਲਬਾਤ ਕਰੂਗੀ ਭਈ ਉਹਨਾਂ ਦੀਆਂ ਮੰਗਾਂ ਸੁਣਾਂਗੇ, ਉਹ ਕਿਵੇਂ ਦੀ ਹਮਾਇਤ ਲੈਣਾ ਚਾਹੁੰਦੇ ਨੇ ਤੇ ਅਸੀਂ ਉਹਨਾਂ ਦੀ ਕਿਹੜੇ ਢੰਗ ਨਾਲ ਔਰ ਕਿਹੜੀ ਹੱਦ ਤੱਕ ਉਹਨਾਂ ਦੀ ਮਦਦ ਆਪਾਂ ਕਰ ਸਕਦੇ ਹਾਂ। ਅਸੀਂ ਉਸ ਢੰਗ ਦੇ ਨਾਲ ਵਾਸਤੇ ਉਹ ਕਮੇਟੀ ਜਿਹੜੀ ਹੈ ਉਹ ਬਣਾਤੀ। ਉਹ ਇੱਕ ਦੋ ਦਿਨ ਦੇ ਅੰਦਰ ਉਹਨਾਂ ਦੇ ਨਾਲ ਜਾ ਕੇ ਗੱਲ ਕਰ ਲੂਗੀ। ਮੇਰਾ ਖਿਆਲ ਸ਼ਾਇਦ ਕੱਲ੍ਹ ਕੁੱਲ ਨੂੰ ਕਰ ਲਿਓ। ਉਹਨਾਂ ਨੇ ਇੱਕ ਮੀਟਿੰਗ ਵੀ ਰੱਖੀ ਹੋਈ ਹੈ 20 ਦੀ, ਤੇ ਉਹ 26 ਵਾਲੇ ਦੇ ਵਿੱਚ ਵੀ ਸਾਨੂੰ ਵੈਸੇ ਹਮਾਇਤ ਵੀ ਆਪਣੇ ਵੱਲੋਂ ਵੀ ਹਮਾਇਤ ਕਰਕੇ ਗਏ ਨੇ ਕਿ ਅਸੀਂ ਤੁਹਾਡੇ ਨਾਲ ਆ।
ਜੀ।
ਤੇ ਉਹਦੇ ਉੱਤੇ ਜਿਹੜਾ ਉਹਦਾ ਪੀਯੂ ਦਾ ਜਿਹੜਾ ਮਸਲਾ, ਉਹਦੇ ਸਾਡੀ ਕਮੇਟੀ ਜਿਹੜੀ ਹੈ ਉਹ ਹੁਣ ਉਹਨਾਂ ਦੀ ਰਾਏ ਲੈ ਕੇ ਵੀ ਤੁਸੀਂ ਕੀ ਕਰਨਾ ਚਾਹੁੰਦੇ ਹੋ ਤੇ ਸਾਡੇ ਤੋਂ ਹਮਾਇਤ ਕਿੱਦਾਂ ਦੀ ਮੰਗਦੇ ਹੋ, ਉਹਦੇ ਉੱਤੇ ਫਿਰ ਸਾਰੀ ਚਰਚਾ ਕਰਕੇ ਫਾਈਨਲ ਕਰਾਂਗੇ।
ਮਤਲਬ ਸਿੱਧੀ ਸਿੱਧੀ ਹਮਾਇਤ ਨਹੀਂ ਹੈ ਤੁਹਾਡੀ ਕਿਸਾਨਾਂ ਦੀ, ਜਦੋਂ ਗੱਲਬਾਤ ਸੁਣੋਗੇ ਉਸ ਤੋਂ ਬਾਅਦ ਫਾਈਨਲ ਕਰੋਗੇ?
ਵੇਖੋ, ਹਮਾਇਤ ਆਪਾਂ ਪਹਿਲਾਂ ਵੀ ਆਏ, ਸਾਰੇ ਕਿਸਾਨ ਟੋਟਲ ਸਾਰਾ ਪੰਜਾਬ ਇਸ ਮਸਲੇ ਤੋਂ ਉਹਨਾਂ ਦੇ ਨਾਲ ਹੈ ਕਿ ਜਿਹੜੇ ਇਹ ਇਸ਼ੂ ਨੇ ਉਦੋਂ ਉੱਭਰੇ ਸਾਰੇ, ਉਹ ਸਾਰੇ ਸੈੱਟ ਹੋਣੇ ਚਾਹੀਦੇ ਨੇ ਤੇ ਵਿਦਿਆਰਥੀਆਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਜੋ ਵਿਦਿਆਰਥੀਆਂ ਦੀਆਂ ਮੰਗਾਂ ਨੇ ਉਹ ਮੰਨ ਲੈਣੀਆਂ ਚਾਹੀਦੀਆਂ ਨੇ, ਚਾਹੇ ਕੇਂਦਰ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਆ। ਔਰ ਕੇਂਦਰ ਸਰਕਾਰ ਨੂੰ ਬਿਨਾਂ ਮਤਲਬ ਤੋਂ ਹਰ ਮਸਲੇ ਦੇ ਵਿੱਚ ਲੱਤ ਪੰਜਾਬ ਦੇ 'ਚ ਨਹੀਂ ਅੜਾਉਣੀ ਚਾਹੀਦੀ। BBMB ਲੈ ਗਈ ਪਹਿਲਾਂ ਸਾਰਾ ਕੁਝ, ਹਨਾ? ਇਸੇ ਤਰ੍ਹਾਂ ਹੁਣ ਪੀਯੂ ਦੇ ਵਿੱਚੋਂ ਵੀ ਸਾਰਾ ਕੁਝ ਖਿੱਚਣਾ ਚਾਹੁੰਦੇ ਨੇ, ਸੈਂਟਰ ਨੂੰ ਖਤਮ ਕਰਨਾ ਚਾਹੁੰਦੇ ਨੇ, ਸੈਨੇਟ ਖਤਮ ਕਰਕੇ ਆਪਣੇ ਬੰਦੇ ਜਿਹੜੇ ਨੂੰ ਨੋਮੀਨੇਟ ਕਰਨਾ ਚਾਹੁੰਦੇ ਨੇ। ਪੰਜਾਬ ਕਦੀ ਵੀ ਐਡੀ ਛੇਤੀ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਉੱਤੇ ਦੂਜੇ ਘਰ ਨੂੰ ਕਬਜ਼ਾ ਨਹੀਂ ਕਰਨ ਦਿੰਦਾ ਹੁੰਦਾ। ਇਹ ਪੰਜਾਬ ਦੀ ਇੱਕ ਫਿਤਰਤ ਆ, ਹਨਾ? ਤੇ ਉਹਦੇ ਉੱਤੇ ਸਾਰੀ ਇਹ ਚਰਚਾ ਕਰਾਂਗੇ। ਵੈਸੇ ਨਾਲ ਉਹਨਾਂ ਦੇ, ਪਰ ਹਮਾਇਤ ਕਰਨ ਵਾਸਤੇ ਜੇ ਲੰਮਾ ਘੋਲ ਚੱਲਣਾ, ਉਹਦੇ ਉੱਤੇ ਸਾਰੀ ਚਰਚਾ ਕਰਨ ਦੀ ਬੜੀ ਵੱਡੀ ਲੋੜ ਆ। ਇਸ ਕਰਕੇ ਹੀ ਇਹ ਕਮੇਟੀ ਬਣਾਈ ਹੈ ਵੀ ਸਾਰੀ ਚਰਚਾ ਕਰਕੇ ਫਿਰ ਆਪਣੇ ਐਸਕੇਐਮ ਦੇ ਵਿੱਚ ਰੱਖਾਂਗੇ, ਫਿਰ ਉਹਨੂੰ ਵਿਚਾਰ ਕੇ ਫਿਰ ਉਹਦਾ ਅਗਲਾ ਜਿਹੜਾ ਪ੍ਰੋਗਰਾਮ ਆ ਉਹ ਉਹਨਾਂ ਨੂੰ ਦੱਸਾਂਗੇ ਵੀ ਇਹ ਇਸ ਟਾਈਮ ਤੁਹਾਡੇ ਨਾਲ ਆ, ਇਸ ਤਰ੍ਹਾਂ ਨਾਲ ਆ ਤੁਹਾਡੇ।
26 ਤਰੀਕ ਦਾ ਜਿਹੜਾ ਇਕੱਠ ਹੈ ਉਹਦੇ ਵਿੱਚ ਐਸਕੇਐਮ ਨਾਨ ਪੋਲੀਟੀਕਲ ਹੋ ਗਿਆ, ਕਿਸਾਨ ਮਜ਼ਦੂਰ ਮੋਰਚਾ ਆ ਗਿਆ, ਕਿਉਂਕਿ ਪੁਰਾਣੇ ਸਮੇਂ ਦਿੱਲੀ ਤੁਸੀਂ ਇਕੱਠੇ ਸੀ, ਉਹਨਾਂ ਨੂੰ ਨਾਲ ਸੱਦਾ ਦਿਓਗੇ ਵੀ ਆ ਕੇ ਸੰਘਰਸ਼ ਜਾਂ ਕਹਿ ਲਓ ਜਾਂ ਉੱਥੇ ਇਕੱਠ 'ਚ ਸ਼ਾਮਲ ਹੋਣ?
ਵੇਖੋ, ਸਾਡੇ ਵੱਲੋਂ ਤਾਂ ਖੁੱਲ੍ਹਾ ਸੱਦਾ ਐਸਕੇਐਮ ਵੱਲੋਂ ਸਾਰੇ ਪੰਜਾਬ ਨੂੰ ਟੋਟਲ। ਬਾਕੀ ਦੂਜੀ ਗੱਲ ਜਿਹੜੀ ਤੁਸੀਂ ਕਰਦੇ ਹੋ, ਇਹ ਜਿਹੜਾ ਪਿੱਛੇ ਇਹਨਾਂ ਨੇ ਮੋਰਚਾ ਜਦੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਲਾ ਲਿਆ, ਸਾਡਾ ਉਦੋਂ ਵੀ ਪਹਿਲਾਂ ਪ੍ਰੋਗਰਾਮ ਬਣਿਆ ਹੋਇਆ ਸੀਗਾ, ਕਮੇਟੀਆਂ ਵੀ ਬਣਾਈਆਂ ਸੀ। ਇਹਨਾਂ ਸਾਰੇ ਪੰਧੇਰ ਗਰੁੱਪ ਨਾਲ ਵੀ, ਦੂਜੇ ਗਰੁੱਪਾਂ ਨਾਲ ਵੀ ਗੱਲ ਕਰਨ ਵਾਸਤੇ ਸ਼ੁਰੂ ਕਰਤੀ ਸੀ। ਡੱਲੇਵਾਲ ਗਰੁੱਪ ਦੇ ਨਾਲ ਖੁਦ ਮੇਰੀ ਡਿਊਟੀ ਲੱਗੀ ਹੋਈ ਸੀ ਵੀ ਇਹ ਤੁਸੀਂ ਆਪ ਕਰਿਓ ਗੱਲ। ਜਦੋਂ ਅਸੀਂ ਉਹਨਾਂ ਨਾਲ ਗੱਲ ਸ਼ੁਰੂ, ਸਾਨੂੰ ਉਹਨਾਂ ਨੇ ਰਸਤਾ ਨਹੀਂ ਦਿੱਤਾ ਬਿਲਕੁਲ, ਉਹ ਉਦੋਂ ਹੀ ਅਸਲ 'ਚ ਦੂਰ ਹੋ ਗਏ। ਅਗਰ ਜੇਕਰ ਮੇਰੇ ਖਿਆਲ ਦੇ ਮੁਤਾਬਕ ਜੇ ਕਿਤੇ ਉਦੋਂ ਸਾਡੇ ਵਾਲੇ ਜੋ ਅਸੀਂ ਪਲਾਨ ਤਿਆਰ ਕੀਤਾ ਸੀ ਉਹਦੇ ਮੁਤਾਬਕ ਚੱਲ ਜਾਂਦੇ, ਸਾਰਿਆਂ ਨੂੰ ਫੇਰ ਇਕੱਠੇ ਕਰ ਲੈਂਦੇ ਤੇ ਇਕੱਠੇ ਹੋ ਕੇ ਉਦੋਂ ਹੀ ਲੜਾਈ ਲੜੀ ਜਾਂਦੀ ਐਸਕੇਐਮ ਦੇ ਸਾਰਿਆਂ ਦੇ ਐਸਕੇਐਮ ਦੇ ਝੰਡੇ ਹੇਠਾਂ, ਤੇ ਸ਼ਾਇਦ ਹੋ ਸਕਦਾ ਅੱਜ ਲੋੜ ਦੁਬਾਰੇ ਨਾ ਪੈਂਦੀ, ਸਿਰਫ ਆ ਵਰ੍ਹੇਗੰਢ ਬਣਾ ਕੇ ਆਪਾਂ ਜਾਂਦੇ, ਮੰਗਾਂ ਸਾਰੀਆਂ ਮੰਨੀਆਂ ਜਾਂਦੀਆਂ, ਕਿਉਂਕਿ ਇਲੈਕਸ਼ਨ ਨੇੜੇ ਸੀ। ਪਰ ਨਹੀਂ ਹੋ ਸਕਿਆ ਉਦੋਂ ਸਾਡੇ ਤੋਂ, ਇਹਨਾਂ ਨੇ ਜਲਦਬਾਜ਼ੀ ਕੀਤੀ ਤੇ ਸਿਹਰਾ ਬਣਾਉਣ ਦਾ ਯਤਨ ਕੀਤਾ। ਮੈਂ ਤਾਂ ਸਿਹਰਾ ਕਹਿੰਦਾ ਉਹਨੂੰ ਕਿ ਸੋਚਿਆ ਹੈ ਕਿ ਸਾਨੂੰ ਸਿਹਰਾ ਬੱਝੂਗਾ, ਚਾਹੇ ਪੋਲੀਟੀਕਲੀ ਹਮਾਇਤ ਸੀ ਮਗਰੋਂ, ਚਾਹੇ ਕੁਝ ਵੀ ਸੀ। ਚੱਕਰ ਇਹ ਪੈ ਗਿਆ ਵੀ ਲੋਕਾਂ ਦੀ ਸਾਨੂੰ ਹਮਾਇਤ। ਮੇਰੇ ਨਾਲ ਖੁਦ ਗੱਲ ਹੋਈ ਹੈ, ਮੈਂ ਕਿਹਾ ਜੀ ਇਹ ਐਸਕੇਐਮ ਪਿੱਛੇ ਬੈਠਾ, ਆਪਾਂ ਐ ਨਾ ਕਰੀਏ, ਆਪਾਂ ਸਾਰਿਆਂ ਨੂੰ ਨਾਲ ਲੈ ਜਾਈਏ, ਕਮੇਟੀਆਂ ਬਣੀਆਂ ਨੇ ਸਾਨੂੰ। ਮੈਂ ਕਿਹਾ ਮੈਨੂੰ 1-2 ਘੰਟੇ ਦਾ ਸਮਾਂ ਦੇ ਦਿਓ, ਲੁਧਿਆਣੇ ਕਿਤੇ ਬਹਿ ਜਾਂਦੇ, ਸੈਂਟਰ 'ਚ ਪੈਂਦਾ, ਸਾਰੇ ਆ ਜਾਣਗੇ, 3 ਮੈਂਬਰ ਹੋਰ ਸੀ ਨਾਲ ਮੇਰੇ, ਮੈਂ ਸਾਰਿਆਂ ਨੂੰ ਸੱਦ ਲੈਂਦੇ ਹਾਂ, ਆਪਾਂ ਗੱਲ ਕਰ ਲਵਾਂਗੇ। ਉਦੋਂ ਵੀ ਇਹ ਗੱਲ ਨਹੀਂ ਮੰਨੀ ਗਈ ਕਿ ਸਾਰਾ ਪੰਜਾਬ ਸਾਡੇ ਨਾਲ ਹੈ। ਮੈਨੂੰ ਐਂ ਲੱਗਿਆ ਕਿਤੇ ਹੰਕਾਰ ਸਿਰ ਚੜ੍ਹ ਕੇ ਬੋਲ ਗਿਆ। ਉਸ ਹੰਕਾਰ ਨੇ ਸਾਨੂੰ ਮਾਰਿਆ। ਹੰਕਾਰ ਤਾਂ ਹਮੇਸ਼ਾ ਹੀ ਮਾਰਦਾ ਹੁੰਦਾ, ਪਰ ਉਸ ਹੰਕਾਰ ਨੇ ਸਾਨੂੰ ਮਾਰਿਆ, ਜਿਹਦੇ ਨਾਲ ਅੱਜ ਵੀ ਅਸੀਂ ਰੁਲਦੇ ਫਿਰਦੇ ਹਾਂ ਸਾਰੇ। ਅਗਰ ਫੇਰ ਵੀ ਮੇਰੀ ਅੱਜ ਵੀ ਤੁਹਾਡੇ ਚੈਨਲ ਦੇ ਜ਼ਰੀਏ ਹੀ ਅਪੀਲ ਆ ਕਿ ਜਿਹੜੇ ਜਿਹੜੇ ਉਦੋਂ ਐਸਕੇਐਮ ਦੇ ਵਿੱਚ ਸਨ, ਉਹਨਾਂ ਸਾਰਿਆਂ ਨੂੰ ਸਾਰੀਆਂ ਗੱਲਾਂ ਭੁਲਾ ਕੇ, ਸਾਰੇ ਗਿਲੇ ਸ਼ਿਕਵੇ ਦੂਰ ਕਰਕੇ ਸਾਰਿਆਂ ਨੂੰ ਇੱਕ ਮੰਚ ਤੇ ਇਕੱਠਿਆਂ ਹੋ ਕੇ ਲੜਾਈ ਲੜਨੀ ਚਾਹੀਦੀ ਹੈ, ਕਿਉਂਕਿ ਮੰਗਾਂ ਇੱਕੋ ਹੀ ਨੇ। ਖਾਣ ਵਾਲੇ ਦੰਦ ਹੋਰ ਨੇ, ਵਿਖਾਣ ਵਾਲੇ ਹੋਰ ਨੇ। ਇਹ ਹਾਥੀ ਦੀ ਤਰ੍ਹਾਂ ਸਿਸਟਮ ਹੈ ਇਹਨਾਂ ਦਾ। ਇਹਨਾਂ ਨੇ ਅਜੇ ਤੱਕ ਨਾ ਕਿਸਾਨਾਂ ਦੇ ਹੱਕ 'ਚ, ਨਾ ਮਜ਼ਦੂਰਾਂ ਦੇ ਹੱਕ 'ਚ ਇਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ ਕੋਈ ਵੀ। ਬੋਲ ਕਹਿ ਦਿੰਦੇ ਨੇ, ਕਰ ਦਿੰਦੇ ਨੇ, ਸਿਰੇ ਲਾਉਂਦੇ ਕੋਈ ਨਹੀਂ ਕਿਸੇ ਵੀ ਗੱਲ ਨੂੰ, ਸਿਰਫ ਪਾਣੀ 'ਚ ਮਧਾਣੀ ਪਾ ਕੇ ਰੱਖਦੇ ਨੇ, ਕੱਖ ਨਹੀਂ ਕਰਦੇ। ਅਜੇ ਤੱਕ ਦੱਸੋ ਮੈਨੂੰ ਕੀ ਹੋਇਆ ਸਾਰੇ ਪੰਜਾਬ ਦੇ ਅੰਦਰ, ਚਾਹੇ ਸਾਡੇ ਕਿਸਾਨੀ ਨਾਲ ਮੁੱਦਾ ਬਾਹਰ ਆ, ਸਾਰੇ ਪੰਜਾਬ ਦੇ ਵਿੱਚ ਵੇਖ ਲਓ ਤੁਸੀਂ ਟੋਟਲ ਸੜਕਾਂ ਜਿਹੜੀਆਂ ਨੇ, ਕਿਤੇ ਚਿਮਚਾ ਇਹਨਾਂ ਤੋਂ ਲੁੱਕ ਨਹੀਂ ਪਈ ਅਜੇ ਤੱਕ। ਹੋਈਆਂ ਤੁਹਾਡੇ ਏਰੀਆ ਦੇ ਦੱਸੋ ਕਿਤੇ ਹੋਈਆਂ ਸੜਕਾਂ? ਲਿੰਕ ਸੜਕਾਂ ਟੋਟਲ ਦੀਆਂ ਟੋਟਲ ਖਤਮ ਹੋਈਆਂ ਪਈਆਂ ਨੇ, 5 ਸਾਲ ਹੋ ਚੱਲੇ, ਨੀਂਹ ਪੱਥਰ ਧਰੀ ਜਾਂਦੇ ਆ, ਕਰਦੇ ਕੱਖ ਨਹੀਂ, ਹਨਾ। ਦੁਨੀਆ ਦੁਖੀ ਹੋਈ ਪਈ ਹੈ, ਦੁਖੀ ਹੋਈ ਪਈ ਦੁਨੀਆ। ਹੁਣ ਇਹਨਾਂ ਨੇ ਆ ਗੱਲ ਅੱਜ ਰੱਖੀ ਵਿੱਚ ਹਾਂ ਵੀ ਮੰਡੀਆਂ ਬੰਦ ਕਰਤੀਆਂ, 15 ਦਿਨ ਪਹਿਲਾਂ ਚਲਾਤੀਆਂ ਮੰਡੀਆਂ, ਜਿਨ੍ਹਾਂ ਦੀ ਲੋੜ ਨਹੀਂ ਸੀ, ਉਹ ਤਾਂ ਝੋਨਾ ਆਉਂਦਾ ਹੀ ਨਹੀਂ। ਅਸੀਂ ਕਹਿੰਦੇ ਹਾਂ ਵੀ ਤੁਸੀਂ ਉਹਨੂੰ 3 ਨਵੰਬਰ ਨੂੰ ਇਹਨਾਂ ਨੇ ਸ਼ੁਰੂ ਕਰਤੀਆਂ ਮੰਡੀਆਂ ਬੰਦ ਕਰਨੀਆਂ। ਅਸੀਂ ਮੰਗ ਪੱਤਰ ਵੀ ਮੈਂ ਦੇ ਕੇ ਆਇਆ ਪਹਿਲਾਂ ਡੀਸੀਆਂ ਦੇ ਰਾਹੀਂ ਮੁੱਖ ਮੰਤਰੀ ਦੇ ਨਾਂ, ਬਈ ਜੇ ਤੁਸੀਂ ਇਹਨੂੰ ਘੱਟੋ ਘੱਟ 15 ਦਿਨ ਹੋਰ ਚਲਾ ਦਿਓ, 10 ਦਿਨ ਹੀ ਹੋਰ ਚਲਾ ਦਿਓ। ਤੇ 3 ਨੂੰ ਇਹਨਾਂ ਨੇ ਬੰਦ ਕੀਤਾ, 13 ਤੱਕ 14 ਤੱਕ ਚਲਾਓ। ਵਾਉਣਾ ਰੋਗ ਲੱਗਣ ਦੇ ਨਾਲ ਝੋਨਾ ਲੇਟ ਹੋਇਆ ਹੈ, ਉਹ ਲੇਟ ਆ ਰਿਹਾ ਮੰਡੀਆਂ 'ਚ, ਠੰਡ ਪੈਣ ਲੱਗੀ, ਉਹ ਪੱਕ ਨਹੀਂ ਰਿਹਾ, ਤੇ ਇਸ ਕਰਕੇ ਤੁਸੀਂ ਮੰਡੀਆਂ ਹੋਰ ਚਲਾ ਦਿਓ। ਪਰ 3 ਤਰੀਕ ਨੂੰ ਹੀ ਬੰਦ ਕਰ ਦਿੱਤੀਆਂ ਕੁਛ ਮੰਡੀਆਂ, ਕੁਛ ਰਹਿੰਦੀਆਂ ਜਿਹੜੀਆਂ ਸੀ ਅੱਜ ਤੋਂ 2-4 ਦਿਨ ਪਹਿਲਾਂ ਬੰਦ ਕਰ ਦਿੱਤੀਆਂ, ਔਰ ਝੋਨਾ ਕਾਫੀ ਪਿਆ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ ਵੀ ਸਰਕਾਰ ਹੇਠਲੇ ਪੱਧਰ ਤੇ ਆਵੇ, ਗਰਾਊਂਡ ਲੈਵਲ ਤੇ ਆਵੇ, ਉੱਥੇ ਵੇਖਿਆ ਕਿ ਵੀ ਕੀ ਹੋ ਰਿਹਾ, ਕੀ ਹੋਣ ਵਾਲਾ। ਪਰ ਸਰਕਾਰ ਉਧਰ ਵੇਖਦੀ ਨਹੀਂ, ਪਤਾ ਨਹੀਂ ਰਿਪੋਰਟਾਂ ਇਹਨਾਂ ਕੋਲ ਕਿਹੜੀਆਂ ਜਾਂਦੀਆਂ ਨੇ ਕਿਹੜੀਆਂ ਨਹੀਂ। ਹੁਣ ਬੌਣੇ ਰੋਗ ਵਾਲਾ ਫਰਜ਼ ਕਰ ਲਓ, ਝੋਨਾ ਰਹਿ ਗਿਆ, ਮੰਡੀਆਂ ਛੋਟੇ ਸੈਂਟਰ ਜਿਹੜੇ ਇਹਨਾਂ ਨੇ ਬੰਦ ਕਰਤੇ ਸਾਰੇ, ਤੇ ਦੂਜੇ ਕੋਈ 10 ਮੀਲ ਦੂਰ ਹੈ, ਕੋਈ 15 ਮੀਲ ਦੂਰ ਹੈ, ਪੱਕੀਆਂ ਮੰਡੀਆਂ ਨੇ ਜਿਹੜੀਆਂ। ਜਿਹੜਾ ਛੋਟਾ ਕਿਸਾਨ ਹੈ ਉਹੀ ਪਿੱਛੇ ਰਹਿ ਜਾਂਦਾ।
ਹਨਾ, ਉਹ ਪਿੱਛੇ ਰਹਿ ਗਿਆ। ਉਹਨੇ ਵਿਚਾਰੇ ਨੇ ਝੋਨਾ ਵੱਢਿਆ, ਫਿਰ ਉਹ ਕਿੰਨਾ 15 ਮੀਲ ਦੂਰ ਲੈ ਕੇ ਜਾਊਗਾ, ਕਿੰਨਾ ਖਰਚਾ ਉੱਤੇ ਪਵੇਗਾ, ਕਿੰਨਾ ਉਹ ਖੱਜਲ ਖੁਆਰ ਹੋਊਗਾ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਇਹ ਆਂਦੇ ਅਸੀਂ ਕਿਸਾਨਾਂ ਦੇ ਵੀ ਨਾਲ ਆ, ਮਜ਼ਦੂਰਾਂ ਦੇ ਵੀ ਨਾਲ ਆ, ਪਰ ਗੱਲ ਤਾਂ ਕਿਸੇ ਦੀ ਵੀ ਨਹੀਂ ਕਰਦੇ, ਨਾ ਕਿਸੇ ਦੀ ਮੰਨਦੇ ਨੇ, ਨਾ ਕਿਸੇ ਦੀ ਸੁਣਦੇ ਨੇ। ਇੱਕ ਨਾਂ ਦੀ ਸਰਕਾਰ ਹੈ, ਇਸ ਤੋਂ ਮਾੜੀ ਸਰਕਾਰ ਕੋਈ ਆ ਨਹੀਂ ਸਕਦੀ ਜਿੱਡੀ ਇਹ ਮਾੜੀ ਸਰਕਾਰ।
ਕੈਮਰਾ ਪਰਸਨ ਦੇ ਨਾਲ ਮਨਜੋਤ ਸਿੰਘ ਕੰਗ, PTC news, Chandigarh.